ਜਿਹੜੇ ਟੈਂਡਰ ਰੋਕੇ ਹੋਏ, ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਇਸ ਗੱਲ ਦੀ। ਉਹ ਕਿੱਦਾਂ? ਕੱਲ ਸਾਡੇ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਕਿ 10 ਕਰੋੜ ਰੁਪਈਆ ਅਸੀਂ ਸ਼ਹਿਰ ਦੀ ਸੁੰਦਰੀਕਰਨ ਲਈ ਲਾ ਰਹੇ। ਬਹੁਤ ਚੰਗੀ ਗੱਲ ਹੈ, ਪਰ ਮੈਂ ਸ਼ਹਿਰ ਵਾਸੀਆਂ ਨੂੰ, ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੂੰ ਤੁਹਾਡੇ ਰਾਹੀਂ ਕਹਿਣਾ ਕਿ ਜਿਹੜੇ ਅਸੀਂ ਮਤੇ ਪਾਸ ਕੀਤੇ ਹੋਏ ਯਾਰ, ਉਹਨਾਂ ਤੇ ਤਾਂ ਕਲਮ ਚਲਾ ਲਓ। ਤੁਸੀਂ ਉਹਨਾਂ ਤੇ ਕਿਉਂ ਬੈਠੇ ਹੋ? ਇੱਥੇ ਰੱਖ ਕੇ, ਆਪਣੇ ਥੱਲੇ ਰੱਖ ਕੇ ਕਿਉਂ ਬੈਠੇ, ਦਬਾ ਕੇ ਕਿਉਂ ਬੈਠੇ ਹੋ? ਜੇ ਉਹਦੇ 'ਚ ਮੰਤਰੀ ਸਾਹਿਬ ਨੂੰ ਵੀ ਕਹਿਣਾ, ਭਗਵੰਤ ਮਾਨ ਜੀ ਨੂੰ ਵੀ ਕਹਿਣਾ, ਲੋਕਲ ਬਾਡੀਜ਼ ਨੂੰ ਵੀ ਕਹਿਣਾ, ਮੰਤਰੀ ਸਾਹਿਬ ਨੂੰ, ਯਾਰ ਤੁਹਾਡੇ ਕੋਲ ਕਿਹੜੀ, ਇਹਨਾਂ ਨੇ ਇੱਕ ਟੀਮ ਬਣਾਈ ਹੋਈ। ਅਸੀਂ ਕੋਈ ਟੈਂਡਰ ਅਲਾਟ ਕੀਤਾ, ਮੰਨ ਲਓ ਅਸੀਂ ਮੀਨ ਕਿ ਸਰਕਾਰ ਨੇ, ਇੱਥੇ ਜਿਹੜੇ ਸਾਡੇ ਅਫਸਰਾਂ ਨੇ, ਉਹਦੀ ਅਲਾਟਮੈਂਟ ਤੋਂ ਪਹਿਲਾਂ ਏਰੀਏ ਦੇ ਵਿੱਚ ਇੱਕ ਟੀਮ ਇਹਨਾਂ ਦੀ ਵਿਜ਼ਿਟ ਕਰਦੀ, ਉਹਨਾਂ ਨੂੰ ਫੀਸ ਵੀ ਦਿੱਤੀ ਜਾਂਦੀ। ਸਰਕਾਰ ਦੀ ਨੀਤੀ ਹੈ, ਸਾਡੀ ਪਾਲਿਸੀ ਨਹੀਂ ਹੈ। ਉਹਦੇ ਵਿੱਚ ਅਸੀਂ ਫੀਸ ਵੀ ਪ੍ਰੋਵਾਈਡ ਕਰਦੇ। ਫਿਰ ਉਹ ਜਦੋਂ ਬਿੱਲ ਪਾਸ ਹੋਣੇ ਤਾਂ ਪੰਜਾਬ ਸਰਕਾਰ, ਕੱਟੜ ਇਮਾਨਦਾਰਾਂ ਦੀ ਸਰਕਾਰ, ਉਹਨੂੰ ਦੇਖਦੀ ਹੈ ਕਿ ਇਹ ਬਿੱਲ 'ਚ ਕੋਈ ਗਲਤੀ ਤਾਂ ਨਹੀਂ। ਤੇ ਅਸੀਂ ਤਾਂ ਹੈ ਹੀ ਨਹੀਂ, ਅਫਸਰ ਇਹਨਾਂ ਦੇ ਆ ਜਿਹੜੇ ਹੁਣ ਵੀ ਸੱਪ ਦੀ ਕੁੰਡਲੀ ਬਣਾ ਕੇ ਬੈਠੇ। ਅੱਜ ਅਸੀਂ ਕਲੇਸ਼ ਤਾਂ ਨਹੀਂ ਪਾਇਆ ਕਿਉਂਕਿ ਲੋਕਾਂ ਦੀਆਂ ਤਨਖਾਹਾਂ ਰੁਕ ਜਾਂਦੀਆਂ, ਫਿਰ ਲੋਕਾਂ ਨੇ ਸਾਨੂੰ ਕਹਿਣਾ ਨਿਊਸੈਂਸ ਪੈਦਾ ਕਰਦੇ ਇਹ ਲੋਕ ਕਿ ਖੁਸ਼ੀ ਦੇ ਵੀ ਸਾਡੀ ਰੋਟੀ ਚੱਲਣੀ ਬੰਦ ਹੋ ਗਈ, ਇਹ ਰਾਜਨੀਤੀ ਕਰਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੂੰ, ਕੱਟੜ ਇਮਾਨਦਾਰਾਂ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੱਟੜ ਇਮਾਨਦਾਰੀ ਤੋਂ ਘਟਾ ਲਓ ਥੋੜੀ ਜਿਹੀ ਇਮਾਨਦਾਰੀ। ਜਿਹੜੇ ਸਾਡੇ ਮਤੇ ਪਾਸ ਕੀਤੇ ਹੋਏ, ਇਹਨਾਂ ਦੀ ਨੀਤ ਕੀ ਹੈ? ਲਾਈਵ ਜੇ ਚੱਲ ਰਿਹਾ ਹੋਵੇ, ਇਹਨਾਂ ਦੀ ਨੀਤ ਇਹ ਹੈ ਕਿ ਅਸੀਂ ਮਤੇ ਪਾਸ ਕੀਤੇ ਹੋਏ, ਅਗਲੇ ਸਾਲਾਂ 'ਚ ਕੌਂਸਲ ਨੇ ਭੰਗ ਹੋ ਜਾਣਾ। ਅਗਲੇ ਸਾਲ ਇਹਨਾਂ ਦਿਨਾਂ 'ਚ ਜਦੋਂ ਅਸੀਂ ਕੌਂਸਲ ਨੂੰ ਛੱਡ ਦੇਣਾ, ਫਿਰ ਇਹੀ ਕੁਰਸੀਆਂ ਤੇ ਇਹਨਾਂ ਦੇ ਉਹ ਠੇਕੇਦਾਰਾਂ ਨੇ ਬੈਠਣਾ ਜਿਹੜੇ ਪ੍ਰੈਸ ਕਾਨਫਰੰਸਾਂ 'ਚ ਵਿੱਚ ਬੈਠ ਕੇ ਕਰਦੇ। ਫਿਰ ਇਹਨਾਂ ਨੇ ਆਪਣੇ ਬੰਦਿਆਂ ਨੂੰ ਅੱਜ ਵੀ ਅਲਾਟ ਦੇ ਰਹੇ ਕੰਮ। ਤੁਸੀਂ ਗੱਲ ਦੂਜੇ ਪਾਸੇ ਨੂੰ ਛੇੜ ਲਈ। ਪਿਛਲੀ ਵਾਰ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਇਆ ਸੀ ਕਿ ਅਸੀਂ ਕਾਂਗਰਸੀ ਕੰਮ ਨਹੀਂ ਹੋਣ ਦਿੰਦੇ। ਮੈਂ ਠੇਕੇਦਾਰ ਭਰਾਵਾਂ ਦਾ ਕਿਸੇ ਦਾ ਕੰਮ ਨਹੀਂ ਰੋਕਣਾ ਚਾਹੁੰਦਾ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੈ, ਚਾਹੇ ਸਾਡੀ ਪਾਰਟੀ ਦੇ, ਉਹਨਾਂ ਦੀ ਪਾਰਟੀ ਕੋਈ ਨਹੀਂ, ਉਹਨਾਂ ਦਾ ਕੰਮਕਾਰ ਹੈ। ਜਿਹੜੀ ਪ੍ਰੈਸ ਕਾਨਫਰੰਸ ਚੀਫ ਰੈਸਟੋਰੈਂਟ ਦੇ ਵਿੱਚ ਕੀਤੀ, ਉਹਦੇ ਵਿੱਚ ਠੇਕੇਦਾਰ ਬੈਠੇ ਹੋਏ ਸੀ, ਬਿੱਲ ਵੀ ਉਹਨਾਂ ਨੇ ਦਿੱਤਾ ਇਹਨਾਂ ਦੀ ਪ੍ਰੈਸ ਕਾਨਫਰੰਸ। ਗੱਲ ਇਹ ਹੈ, ਠੇਕੇਦਾਰੀ ਕਰਨਾ ਕੋਈ ਪਾਪ ਥੋੜੀ ਹੈ। ਮੈਰਿਟ ਦੇ ਆਧਾਰ ਤੇ ਕੰਮ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਯਾਰ ਤੁਸੀਂ ਸੱਚ ਤਾਂ ਬੋਲੇ, ਛੰਨੀ ਵੀ ਬੋਲੇ ਤੁਸੀਂ। ਇੱਕ ਗੱਲ ਹੈ, ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ, ਤੁਸੀਂ ਵੀ ਪ੍ਰੈਸ ਕਾਨਫਰੰਸ ਪੁੱਛ ਰਹੇ, ਉਹਨਾਂ ਨੇ ਦੱਸਿਆ ਇੱਕ ਇਲਜ਼ਾਮ ਦਾ ਕੀ ਜਵਾਬ ਦੇਣਾ, ਇਹ ਖਾਂਦੇ ਆ ਜੀ। ਕਿ ਪੱਤਰਕਾਰ ਸਾਹਿਬਾਨਾਂ ਨੂੰ ਅੱਜ ਦੀ ਵਧਾਈ, ਕਿਉਂਕਿ ਨਗਰ ਕੌਂਸਲ ਨੰਗਲ ਨੇ ਸਾਡੀ ਜਿਹੜੀ ਇਸ ਟਰਮ ਹੋਈ ਸੀ ਉਹਦੇ ਚੌਥਾ ਬਜਟ ਪਾਸ ਕੀਤਾ। 115 ਕਰੋੜ ਰੁਪਏ ਦਾ ਅਨੁਮਾਨਿਤ ਬਜਟ ਪਾਸ ਕੀਤਾ ਅੱਜ ਨਗਰ ਕੌਂਸਲ ਨੰਗਲ ਵੱਲੋਂ, ਤੇ ਜਿਹਦੇ ਵਿੱਚ ਸਾਡੇ ਕੋਲ ਇੱਕ ਤਜਵੀਜ਼ ਹੈ ਕਿ 44 ਕਰੋੜ ਦੇ ਲਗਭਗ ਸਾਡੇ ਕੋਲ ਬੈਲੈਂਸ ਬਚਿਆ ਹੋਇਆ ਪਿਛਲੇ ਸਾਲ ਦਾ, ਤੇ ਜਿਹੜੇ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਆਮਦਨ ਹੈ, ਇਨਕਮ ਹੈ, ਜਿਹੜੇ ਅਲੱਗ-ਅਲੱਗ ਸੋਰਸਸ ਤੋਂ, ਵੈਟ ਤੋਂ, GST ਤੋਂ ਜਾਂ ਪ੍ਰਾਪਰਟੀ ਟੈਕਸ ਤੋਂ ਜਾਂ ਕਿਸੇ ਹੋਰ ਤੋਂ, ਉਹ 71 ਕਰੋੜ ਰੁਪੀਸ, 71 ਲੱਖ, 71 ਕਰੋੜ ਦੇ ਕਰੀਬ ਜਿਹੜੀ ਸਾਡੀ ਆਪਣੀ ਇਨਕਮ ਦਾ ਆਪਾਂ ਟੀਚਾ ਰੱਖਿਆ ਹੋਇਆ, ਤੇ ਕੁੱਲ 115 ਕਰੋੜ ਦਾ ਅੱਜ ਬਜਟ ਪਾਸ ਕੀਤਾ।
ਤੇ ਇੱਕ ਸਾਡਾ ਐਸਟੀਮੇਟਿਡ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇੱਕ ਸਾਡੇ ਜਿਹੜੇ EMPLOYEES ਆ ਜਾਂ ਅਮਲਾ ਹੈ ਜਾਂ ਕੋਈ ਵੀ ਕਿਸੇ ਕਿਸਮ ਦਾ ਹੈ, ਉਹਦੇ ਤੇ 41 ਕਰੋੜ ਦਾ ਅਨੁਮਾਨਿਤ ਖਰਚਾ ਰੱਖਿਆ ਹੋਇਆ ਜਿਹੜਾ 2025-26 ਦੇ ਲਈ। ਤੇ ਕੰਟੀਨਜੈਂਸੀ ਫੰਡਸ ਆ ਜਿਹੜਾ 3.80 ਕਰੋੜ ਰੁਪਈਆ ਤਜਵੀਜ਼ ਹੈ ਸਾਡੀ ਕਿ ਉਹਦੇ ਲਈ ਰੱਖਿਆ ਹੋਇਆ। ਤੇ ਵਿਕਾਸ ਦੇ ਜਿਹੜੇ ਡਿਵੈਲਪਮੈਂਟਸ ਦੇ ਕੰਮ ਹੈ, ਉਹਨਾਂ ਲਈ 42 ਕਰੋੜ, 32 ਕਰੋੜ ਰੁਪਈਆ ਰੱਖਿਆ ਅਸੀਂ ਵਿਕਾਸ ਦੇ ਕੰਮਾਂ ਲਈ। ਕੁੱਲ ਇਹਦਾ 77 ਕਰੋੜ ਰੁਪਈਆ ਬਣ ਜਾਂਦਾ। ਤੇ ਇਹਦੇ ਵਿੱਚ ਜਿਹੜਾ ਪਿਛਲੇ ਸਾਲ ਦਾ 28 ਕਰੋੜ ਰੁਪਈਆ ਪਾ, 38 ਕਰੋੜ ਰੁਪਈਆ ਪਾ ਕੇ ਸਾਡਾ ਇਹ ਆਪਣਾ ਬੈਲੈਂਸ ਕਰਕੇ 115 ਕਰੋੜ ਰੁਪਏ ਦਾ ਸਾਡਾ ਬਜਟ ਹੈ ਜਿਹੜਾ ਅੱਜ ਪਾਸ ਕੀਤਾ। ਇਹਦੇ ਵਿੱਚ ਜਿਹੜੀ ਕੁੱਲ ਆਮਦਨ ਤੋਂ ਜਿਵੇਂ ਵੈਟ ਤੇ GST ਤੋਂ ਜੋ ਅਸੀਂ ਪਿਛਲੇ ਸਾਲ ਐਸਟੀਮੇਟ ਲਗਾਇਆ ਸੀ ਵੀ ਅਸੀਂ ਇੰਨਾ ਕਲੈਕਸ਼ਨ ਕਰਾਂਗੇ, ਉਹਦਾ 90% ਅੱਜ ਤੱਕ ਕਰ ਚੁੱਕੇ। ਇਹ ਜਿਹੜਾ ਖਰਚਾ ਤੁਹਾਨੂੰ ਦੱਸਿਆ ਜਾਂ ਬਕਾਇਆ ਦੱਸਿਆ, ਉਹ ਫਰਵਰੀ ਮਹੀਨੇ ਤੱਕ ਦਾ ਹੈ ਸਾਡਾ ਜਿਹੜਾ, ਕਿਉਂਕਿ ਇਹ ਮਾਰਚ ਦੇ ਵਿੱਚ ਅਸੀਂ ਹਜੇ ਹੋਰ ਆਮਦਨ ਹੋਣ ਦੀ ਪੋਸੀਬਿਲਿਟੀ ਹੈ। ਤੇ ਜਿਹੜੀ ਬਿਜਲੀ ਤੋਂ ਚੁੰਗੀ ਪ੍ਰਾਪਤ ਹੈ, 2025-26 ਦੇ ਵਿੱਚ ਅਸੀਂ ਰੱਖਿਆ ਵੀ 35 ਲੱਖ ਰੁਪਈਆ ਅਸੀਂ ਇਹਨਾਂ ਤੋਂ ਰੱਖਣਾ ਵੀ ਜਿਹੜਾ ਸਾਡਾ ਪ੍ਰਾਪਤ ਹੋਵੇ। ਪ੍ਰਾਪਰਟੀ ਟੈਕਸ ਤੋਂ ਅਸੀਂ ਪੋਸੀਬਿਲਿਟੀ ਹੈ ਕਿ 202.50 ਕਰੋੜ ਰੁਪਈਆ ਅਸੀਂ ਰੱਖਿਆ ਕਿ ਆਪਾਂ ਟੀਚਾ ਮਿੱਥਿਆ ਹੋਇਆ ਵੀ ਜਿਹੜਾ ਰੱਖਣਾ ਹੈ। ਐਕਸਾਈਜ਼ ਡਿਊਟੀ ਤੋਂ ਜਿਹੜਾ ਅਸੀਂ ਟੀਚਾ ਰੱਖਿਆ ਕਿ 79 ਲੱਖ ਰੁਪਏ ਦਾ ਟੀਚਾ ਮਿੱਥਿਆ ਕਿ ਆਪਾਂ ਉਹਦੇ ਤੋਂ ਰੱਖਣਾ। ਤੇ ਪਿਛਲੇ ਸਾਲ ਦੇ ਵਿੱਚ ਅਸੀਂ 64.12 ਲੱਖ ਰੁਪਏ ਦੀ ਆਮਦਨ ਪ੍ਰਾਪਤ ਹੋਈ ਸੀ ਐਕਸਾਈਜ਼ ਤੋਂ। ਜਿਹੜਾ ਅਸੀਂ ਮਿੱਥਿਆ ਹੋਇਆ ਟੀਚਾ, ਉਹਦੇ ਚ 75% ਯਾਨੀ ਕਿ 75% ਐਕਸਾਈਜ਼ ਡਿਊਟੀ ਤੋਂ ਅਸੀਂ ਅੱਜ ਤੱਕ ਹੋਏ। ਹਜੇ ਮਾਰਚ ਕਰਕੇ ਹਜੇ ਉਹ ਜਿਹੜਾ ਅਨੁਮਾਨਿਤ ਖਰਚੇ ਤੇ ਜਿਹੜੀ ਆਮਦਨ ਹੈ ਉਹਦੇ ਚ ਆਣੀ। ਵਾਟਰ ਸਪਲਾਈ ਤੇ ਸੀਵਰੇਜ ਬੋਰਡ ਤੋਂ ਜਿਹੜਾ ਅੱਜ ਅਸੀਂ ਪਿਛਲੀ ਵਾਰ 26 ਲੱਖ ਰੁਪਏ ਰੱਖਿਆ ਸੀ, ਉਹਦਾ ਤੇ 30 ਲੱਖ ਰੁਪਈਆ ਸਾਨੂੰ ਮਿਲਿਆ। ਤੇ ਯਾਨੀ ਕਿ ਆਪਾਂ 100% ਤੋਂ ਉੱਪਰ ਜਿਹੜਾ ਕਲੈਕਸ਼ਨ ਕੀਤੀ ਹੈ। ਤੇ ਅਗਲਾ ਟੀਚਾ ਅਸੀਂ ਵਾਟਰ ਸਪਲਾਈ ਤੋਂ 26 ਲੱਖ ਰੁਪਏ ਦਾ ਰੱਖਿਆ ਤੇ ਸੀਵਰੇਜ ਮੱਦ ਦੇ ਅਧੀਨ 32 ਲੱਖ ਰੁਪਏ ਦਾ ਆਪਾਂ ਰੱਖਿਆ ਵੀ ਸਾਨੂੰ ਉਹਦੀ ਪ੍ਰਾਪਤੀ ਹੋਣੀ। ਕੁੱਲ ਅਸੀਂ 58 ਲੱਖ ਵਾਟਰ ਸਪਲਾਈ ਤੇ ਸੀਵਰੇਜ ਤੋਂ ਹੈ। ਜਿਹੜੀ ਵੈਟ ਤੇ ਤਹਿ ਬਜ਼ਾਰੀ ਦਾ, ਇਹਦੇ ਵਿੱਚ 2025-26 ਦੇ ਵਿੱਚ 7 ਲੱਖ ਰੁਪਏ ਦਾ ਟੀਚਾ ਮਿੱਥਿਆ। ਹੋਰ ਜਿੰਨੇ ਦੂਜੇ ਸਾਧਨ ਹੈ, 5 ਕਰੋੜ 70 71 ਲੱਖ ਦਾ ਟੀਚਾ ਰੱਖਿਆ ਹੋਇਆ। ਤੇ ਜਿਹੜਾ ਖਰਚਾ ਹੈ ਤੁਹਾਨੂੰ ਦੱਸ ਦਿੱਤਾ ਅਮਲੇ ਤੇ ਕਿ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਹੋਣਾ, ਤੇ ਡਿਟੇਲ ਅਲੱਗ-ਅਲੱਗ ਆ ਵੀ ਇਲੈਕਸ਼ਨ ਤੇ ਕੀ ਹੋਣਾ। ਆਹ ਜਿਹੜਾ ਨਟਸ਼ੈਲ ਸਾਡਾ ਬਜਟ ਸੀ। ਸਲਾਟਰ ਹਾਊਸ, ਹਾਂਜੀ, ਹਾਂਜੀ, ਸਲਾਟਰ ਹਾਊਸ ਬੰਦ ਹੋਣ ਦਾ ਕਾਰਨ NGT ਦੀਆਂ ਕਈ ਰਿਪੋਰਟਸ ਹੈ, ਜਿਹੜੀਆਂ ਪਰਮਿਸ਼ਨਸ ਹੈ ਉਹ ਰਹਿੰਦੀਆਂ ਹੈ। ਸਾਡੀ ਇਨਫਰਾਸਟ੍ਰਕਚਰ ਤਿਆਰ ਹੈ, ਬਿਲਡਿੰਗ ਤਿਆਰ ਹੈ, ਸਾਰਾ ਖਰਚਾ ਕਰ ਦਿੱਤਾ ਹੋਇਆ ਜਿਹੜੀ ਸਾਡੀ ਡਿਊਟੀ ਹੈ। ਪਰ ਪੋਲੂਸ਼ਨ ਕੰਟਰੋਲ ਬੋਰਡ ਤੇ NGT ਦੀਆਂ ਕਈ ਪਰਮਿਸ਼ਨਸ ਹੈ ਜਿਹੜੀਆਂ ਸਾਡੇ ਕੋਲ ਹਜੇ ਤੱਕ ਅਸੀਂ ਕਹਿਣ ਦਾ ਮਤਲਬ ਕਿ ਆਪਾਂ ਨਹੀਂ ਪ੍ਰਾਪਤ ਹੋਈਆਂ, ਅਸੀਂ ਅਪਲਾਈ ਕਰ ਚੁੱਕੇ ਹੋਏ। ਕਾਊ ਸੈਸ ਦਾ ਮੀਨ ਇਹ ਹੈ ਕਿ ਤੁਸੀਂ ਫੇਰ ਆਪਾਂ ਉੱਥੇ ਹੀ ਆ ਗਏ ਕਿ ਅਸੀਂ ਦੋ ਗਊਸ਼ਾਲਾ ਨੂੰ, ਇੱਕ ਨਗਰ ਕੌਂਸਲ ਨੂੰ ਮਾਣ ਹੈ, ਸ਼ਹਿਰ ਦੀ ਹੱਦ ਤੋਂ ਬਾਹਰ ਹੋਣ ਦੇ ਬਾਵਜੂਦ ਵੀ ਅਸੀਂ 50-50 ਹਜ਼ਾਰ ਰੁਪਈਆ ਦੇ ਰਹੇ। ਤੇ ਮੈਂ ਇਹ ਬਜਟ ਦੀ ਜੇ ਅੱਜ ਗੱਲ ਕਰ ਲਈਏ, ਇਹਦੇ ਚ ਵੀ ਜ਼ਿਆਦਾ ਇੰਪੋਰਟੈਂਟ ਹੈ ਵੀ ਇਹ ਆਪਾਂ ਕੁਐਸਚਨ ਦਾ ਜਵਾਬ ਦੇ ਦਾਂਗੇ। ਜਿਹੜੀ ਕਾਊ ਦੀ ਤੁਸੀਂ ਕਹਿੰਦੇ ਕਿ ਆਪਾਂ ਦੀ ਜਿਹੜੀ ਐਨੀਮਲ ਸਟ੍ਰੇ, ਜਿਹੜੀ ਸਟ੍ਰੇ ਐਨੀਮਲਸ ਹੈ, ਕਿ ਆਪਾਂ ਕਹਿੰਦੇ ਕਿ ਸਟ੍ਰੇ ਐਨੀਮਲ ਨੂੰ ਫੜਿਆ ਨਹੀਂ ਜਾ ਰਿਹਾ ਜਾਂ ਉਹਦੇ ਵਿੱਚ ਮੈਂ ਪਹਿਲਾਂ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਸੀ ਕਿ ਸਟ੍ਰੇ ਐਨੀਮਲਸ ਨੂੰ ਕੌਂਸਲ ਸਿਰਫ ਖਰਚਾ ਕਰ ਸਕਦੀ।
ਕੌਂਸਲ ਖਰਚਾ ਕਰ ਸਕਦੀ, ਪਰ ਸਟ੍ਰੇ ਐਨੀਮਲ ਨੂੰ ਸਾਡੇ ਲੋਕਾਂ ਨੂੰ ਵੀ ਚਾਹੀਦਾ ਕਿ ਜਦੋਂ ਉਹਨਾਂ ਦਾ ਪਸ਼ੂ ਦੁੱਧ ਦੇਣਾ ਬੰਦ ਕਰ ਦਿੰਦਾ, ਮੈਂ ਖਾਸ ਕਰਕੇ ਪਿੰਡ ਵਾਸੀਆਂ ਨੂੰ, ਆਲੇ ਦੁਆਲਿਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਕਿ ਜਦੋਂ ਬੰਦ ਕਰ ਦਿੰਦਾ ਦੁੱਧ ਦੇਣਾ ਤਾਂ ਉਦੋਂ ਅਸੀਂ ਉਹਨੂੰ ਬੇਅਦਬੀ ਲਈ ਜਾਂ ਉਹਨਾਂ ਨੂੰ ਉਹਨਾਂ ਦੇ ਸਹਾਰੇ ਤੇ ਛੱਡ ਕੇ ਸ਼ਹਿਰ ਛੱਡ ਜਾਂਦੇ। ਇਹ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸੰਘਰਸ਼ ਕਰੂੰਗੇ, ਬਹੁਤ ਵੱਡਾ। ਮੇਰਾ ਸ਼ਬਦ ਕਹਿਣ ਦਾ ਵੀ ਤਰੀਕਾ ਹੈ ਤੇ ਵੱਡਾ ਵੀ, ਵੀ ਜਿਹੜੇ ਟੈਂਡਰ ਰੋਕੇ ਹੋਏ, ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਇਸ ਗੱਲ ਦੀ। ਉਹ ਕਿੱਦਾਂ? ਕੱਲ ਸਾਡੇ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਕਿ 10 ਕਰੋੜ ਰੁਪਈਆ ਅਸੀਂ ਸ਼ਹਿਰ ਦੀ ਸੁੰਦਰੀਕਰਨ ਲਈ ਲਾ ਰਹੇ। ਬਹੁਤ ਚੰਗੀ ਗੱਲ ਹੈ, ਪਰ ਮੈਂ ਸ਼ਹਿਰ ਵਾਸੀਆਂ ਨੂੰ, ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੂੰ ਤੁਹਾਡੇ ਰਾਹੀਂ ਕਹਿਣਾ ਕਿ ਜਿਹੜੇ ਅਸੀਂ ਮਤੇ ਪਾਸ ਕੀਤੇ ਹੋਏ ਯਾਰ, ਉਹਨਾਂ ਤੇ ਤਾਂ ਕਲਮ ਚਲਾ ਲਓ। ਤੁਸੀਂ ਉਹਨਾਂ ਤੇ ਕਿਉਂ ਬੈਠੇ ਹੋ ਇੱਥੇ ਰੱਖ ਕੇ, ਆਪਣੇ ਥੱਲੇ ਰੱਖ ਕੇ ਕਿਉਂ ਬੈਠੇ, ਦਬਾ ਕੇ ਕਿਉਂ ਬੈਠੇ ਹੋ? ਜੇ ਉਹਦੇ 'ਚ ਕਮੀ ਪੇਸ਼ੀ ਹੈ, ਸਰਕਾਰ ਨੇ ਕੀ ਕੀਤਾ? ਮੰਨ ਲਓ ਇਹ ਸਾਡੇ ਤੇ ਐਲੀਗੇਸ਼ਨ ਲਾਣੇ, ਬੜੀਆ ਪ੍ਰੈਸ ਕਾਨਫਰੰਸ ਕਰਦੇ, ਜਾਂ ਤਾਂ ਇੱਕ ਦਿਨ ਲਾਈਵ ਬਿਠਾ ਲਿਓ ਉਹਨਾਂ ਨੂੰ ਵੀ ਜਿਨ੍ਹਾਂ ਨੇ ਕੱਲ ਰਾਤ ਕੀਤੀ, ਸਾਨੂੰ ਵੀ ਬਿਠਾ ਲਿਓ, ਠੀਕ ਹੈ? ਸੱਚ ਦਾ ਸੱਚ, ਝੂਠ ਦਾ ਝੂਠ ਪਤਾ ਲੱਗ ਜੂ। ਮੈਂ ਉਹਨਾਂ ਦੇ ਖਿਲਾਫ ਇੱਥੇ ਬੈਠਾ ਬੋਲੀ ਜਾਵਾਂ, ਉੱਥੇ ਸਾਡੇ ਖਿਲਾਫ ਬੋਲੀ ਜਾਣ, ਉਹਦਾ ਪਤਾ ਨਹੀਂ ਲੱਗਦਾ ਸੱਚ ਕੌਣ ਹੈ, ਝੂਠ ਕੌਣ ਹੈ, ਪਬਲਿਕ ਨੂੰ ਨਹੀਂ ਪਤਾ ਲੱਗਦਾ। ਇੱਕ ਮਿੰਟ, ਇਹਨਾਂ ਦੀ ਗੱਲ ਦਾ ਜਵਾਬ ਦੇ ਦਾਂ ਜੀ। ਜਿਹੜੇ ਸਾਡੇ ਮਤੇ ਰੋਕੇ ਹੋਏ, BBMB ਦੇ ਏਰੀਏ ਦੇ ਵਿੱਚ ਡਿਵੈਲਪਮੈਂਟ ਦੇ ਰੋਕੇ ਹੋਏ, ਘੱਟੋ ਘੱਟ 15 ਤੋਂ ਲੈ ਕੇ 20 ਕਰੋੜ ਦੇ ਕੰਮ ਰੋਕੇ ਹੋਏ, ਸ਼ਹਿਰ ਵਾਸੀ ਸਾਨੂੰ ਮਾੜਾ ਚੰਗਾ ਕਹਿੰਦੇ, ਉਹਨਾਂ ਦਾ ਰਾਈਟ ਹੈ, ਕਹਿਣਾ ਚਾਹੀਦਾ ਜਦੋਂ ਅਗਲੇ ਨੂੰ ਸੁਵਿਧਾਵਾਂ ਨਹੀਂ ਮਿਲਦੀਆਂ। ਮੰਤਰੀ ਸਾਹਿਬ ਨੂੰ ਵੀ ਕਹਿਣਾ, ਭਗਵੰਤ ਮਾਨ ਜੀ ਨੂੰ ਵੀ ਕਹਿਣਾ, ਲੋਕਲ ਬਾਡੀਜ਼ ਨੂੰ ਵੀ ਕਹਿਣਾ, ਮੰਤਰੀ ਸਾਹਿਬ ਨੂੰ, ਯਾਰ ਤੁਹਾਡੇ ਕੋਲ ਕਿਹੜੀ, ਇਹਨਾਂ ਨੇ ਇੱਕ ਟੀਮ ਬਣਾਈ ਹੋਈ। ਅਸੀਂ ਕੋਈ ਟੈਂਡਰ ਅਲਾਟ ਕੀਤਾ, ਮੰਨ ਲਓ ਅਸੀਂ ਮੀਨ ਕਿ ਸਰਕਾਰ ਨੇ, ਇੱਥੇ ਜਿਹੜੇ ਸਾਡੇ ਅਫਸਰਾਂ ਨੇ, ਉਹਦੀ ਅਲਾਟਮੈਂਟ ਤੋਂ ਪਹਿਲਾਂ ਏਰੀਏ ਦੇ ਵਿੱਚ ਇੱਕ ਟੀਮ ਇਹਨਾਂ ਦੀ ਵਿਜ਼ਿਟ ਕਰਦੀ, ਉਹਨਾਂ ਨੂੰ ਫੀਸ ਵੀ ਦਿੱਤੀ ਜਾਂਦੀ। ਸਰਕਾਰ ਦੀ ਨੀਤੀ ਹੈ, ਸਾਡੀ ਪਾਲਿਸੀ ਨਹੀਂ ਹੈ। ਉਹਦੇ ਵਿੱਚ ਅਸੀਂ ਫੀਸ ਵੀ ਪ੍ਰੋਵਾਈਡ ਕਰਦੇ। ਫਿਰ ਉਹ ਜਦੋਂ ਬਿੱਲ ਪਾਸ ਹੋਣੇ ਤਾਂ ਪੰਜਾਬ ਸਰਕਾਰ, ਕੱਟੜ ਇਮਾਨਦਾਰਾਂ ਦੀ ਸਰਕਾਰ, ਉਹਨੂੰ ਦੇਖਦੀ ਹੈ ਕਿ ਇਹ ਬਿੱਲ 'ਚ ਕੋਈ ਗਲਤੀ ਤਾਂ ਨਹੀਂ, ਤੇ ਅਸੀਂ ਤਾਂ ਹੈ ਹੀ ਨਹੀਂ। ਅਫਸਰ ਇਹਨਾਂ ਦੇ ਆ ਜਿਹੜੇ ਹੁਣ ਵੀ ਸੱਪ ਦੀ ਕੁੰਡਲੀ ਬਣਾ ਕੇ ਬੈਠੇ। ਅੱਜ ਅਸੀਂ ਕਲੇਸ਼ ਤਾਂ ਨਹੀਂ ਪਾਇਆ ਕਿਉਂਕਿ ਲੋਕਾਂ ਦੀਆਂ ਤਨਖਾਹਾਂ ਰੁਕ ਜਾਂਦੀਆਂ, ਫਿਰ ਲੋਕਾਂ ਨੇ ਸਾਨੂੰ ਕਹਿਣਾ ਨਿਊਸੈਂਸ ਪੈਦਾ ਕਰਦੇ ਇਹ ਲੋਕ ਕਿ ਖੁਸ਼ੀ ਦੇ ਵੀ ਸਾਡੀ ਰੋਟੀ ਚੱਲਣੀ ਬੰਦ ਹੋ ਗਈ, ਇਹ ਰਾਜਨੀਤੀ ਕਰਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੂੰ, ਕੱਟੜ ਇਮਾਨਦਾਰਾਂ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੱਟੜ ਇਮਾਨਦਾਰੀ ਤੋਂ ਘਟਾ ਲਓ ਥੋੜੀ ਜਿਹੀ ਇਮਾਨਦਾਰੀ। ਜਿਹੜੇ ਸਾਡੇ ਮਤੇ ਪਾਸ ਕੀਤੇ ਹੋਏ, ਇਹਨਾਂ ਦੀ ਨੀਤ ਕੀ ਹੈ? ਲਾਈਵ ਜੇ ਚੱਲ ਰਿਹਾ ਹੋਵੇ, ਇਹਨਾਂ ਦੀ ਨੀਤ ਇਹ ਹੈ ਕਿ ਅਸੀਂ ਮਤੇ ਪਾਸ ਕੀਤੇ ਹੋਏ, ਅਗਲੇ ਸਾਲਾਂ 'ਚ ਕੌਂਸਲ ਨੇ ਭੰਗ ਹੋ ਜਾਣਾ। ਅਗਲੇ ਸਾਲ ਇਹਨਾਂ ਦਿਨਾਂ 'ਚ ਜਦੋਂ ਅਸੀਂ ਕੌਂਸਲ ਨੂੰ ਛੱਡ ਦੇਣਾ, ਫਿਰ ਇਹੀ ਕੁਰਸੀਆਂ ਤੇ ਇਹਨਾਂ ਦੇ ਉਹ ਠੇਕੇਦਾਰਾਂ ਨੇ ਬੈਠਣਾ ਜਿਹੜੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਬੈਠ ਕੇ ਕਰਦੇ। ਫਿਰ ਇਹਨਾਂ ਨੇ ਆਪਣੇ ਬੰਦਿਆਂ ਨੂੰ ਅੱਜ ਵੀ ਅਲਾਟ ਦੇ ਰਹੇ ਕੰਮ। ਤੁਸੀਂ ਗੱਲ ਦੂਜੇ ਪਾਸੇ ਨੂੰ ਛੇੜ ਲਈ। ਪਿਛਲੀ ਵਾਰ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਇਆ ਸੀ ਕਿ ਅਸੀਂ ਕਾਂਗਰਸੀ ਕੰਮ ਨਹੀਂ ਹੋਣ ਦਿੰਦੇ। ਮੈਂ ਠੇਕੇਦਾਰ ਭਰਾਵਾਂ ਦਾ ਕਿਸੇ ਦਾ ਕੰਮ ਨਹੀਂ ਰੋਕਣਾ ਚਾਹੁੰਦਾ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੈ, ਚਾਹੇ ਸਾਡੀ ਪਾਰਟੀ ਦੇ, ਉਹਨਾਂ ਦੀ ਪਾਰਟੀ ਕੋਈ ਨਹੀਂ, ਉਹਨਾਂ ਦਾ ਕੰਮਕਾਰ ਹੈ। ਜਿਹੜੀ ਪ੍ਰੈਸ ਕਾਨਫਰੰਸ ਚੀਫ ਰੈਸਟੋਰੈਂਟ ਦੇ ਵਿੱਚ ਕੀਤੀ, ਉਹਦੇ ਵਿੱਚ ਠੇਕੇਦਾਰ ਬੈਠੇ ਹੋਏ ਸੀ, ਬਿੱਲ ਵੀ ਉਹਨਾਂ ਨੇ ਦਿੱਤਾ ਇਹਨਾਂ ਦੀ ਪ੍ਰੈਸ ਕਾਨਫਰੰਸ। ਗੱਲ ਇਹ ਹੈ, ਠੇਕੇਦਾਰੀ ਕਰਨਾ ਕੋਈ ਪਾਪ ਥੋੜੀ ਹੈ। ਮੈਰਿਟ ਦੇ ਆਧਾਰ ਤੇ ਕੰਮ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਯਾਰ ਤੁਸੀਂ ਸੱਚ ਤਾਂ ਬੋਲੇ, ਛੰਨੀ ਵੀ ਬੋਲੇ ਤੁਸੀਂ। ਇੱਕ ਗੱਲ ਹੈ, ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ, ਤੁਸੀਂ ਵੀ ਪ੍ਰੈਸ ਕਾਨਫਰੰਸ ਪੁੱਛ ਰਹੇ, ਉਹਨਾਂ ਨੇ ਦੱਸਿਆ ਇੱਕ ਇਲਜ਼ਾਮ ਦਾ ਕੀ ਜਵਾਬ ਦੇਣਾ, ਇਹ ਖਾਂਦੇ ਆ ਜੀ। ਯਾਰ ਖਾਂਦੇ ਆ ਤਾਂ ਸਾਡੇ ਤੇ ਐਕਸ਼ਨ ਲਓ।
ਇਹ ਕਾਹਦੀ ਬਹਾਨਾ ਹੈ ਕਿ ਲਾਈਵ ਹੋ ਕੇ 2 ਮਿੰਟ ਚ ਕਹਿ ਦੇਣਾ ਤੁਸੀਂ ਪੈਸਾ ਖਾਂਦੇ? ਕਿਸੇ ਤੇ ਵੀ ਇਲਜ਼ਾਮ ਲਾਣਾ ਸੌਖਾ, ਇੱਕ ਪੈਸੇ ਦਾ ਇਲਜ਼ਾਮ ਕੱਢੋ। ਮੇਰੀ ਗੱਲ ਸੁਣੋ, ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ, ਲੋਕਲ ਬਾਡੀ ਡਿਪਾਰਟਮੈਂਟ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਹਿੰਦੇ ਹੋਰ ਕੱਟੜ ਇਮਾਨਦਾਰ ਦੋ ਆ ਗਏ, ਸਤਿੰਦਰ ਜੈਨ ਜੀ ਤੇ ਮਨੀਸ਼ ਸਿਸੋਦੀਆ ਜੀ, ਜਿਹੜੇ ਜੇਲ੍ਹ ਕੱਟ ਕੇ ਆਏ ਸ਼ਰਾਬ ਨੀਤੀ ਦੇ ਵਿੱਚ, ਉਹ ਵੀ ਕੱਟੜ ਇਮਾਨਦਾਰ ਹੈ। ਅਸੀਂ ਉਹ ਕੱਟੜ ਬੇਈਮਾਨ ਹੈ, ਉਹ ਸਾਰੇ ਕੱਟੜ ਇਮਾਨਦਾਰਾਂ ਦੀ ਟੀਮ ਹੈ। ਉਹਨਾਂ ਨੂੰ ਬੇਨਤੀ ਕਰਦੇ ਕਿ ਤੁਸੀਂ 10 ਕਰੋੜ ਨੂੰ ਲਿਆ ਕੇ ਕਰਨਾ ਕੀ ਹੈ? ਜਿਹੜੇ ਸਾਡੇ ਪਾਸ ਕੀਤੇ ਹੋਏ ਕੰਮ ਹੈ, ਰੀਬਨ ਕੈਂਚੀ ਆਪ ਕੱਟ ਦਿਓ ਆ ਕੇ। ਸਾਡੇ ਕੰਮ ਤਾਂ ਪਾਸ ਹੋਣ ਦਿਓ। ਕੰਮਾਂ ਨੂੰ ਤੁਸੀਂ ਰੀਬਨ ਆਪ ਕੱਟ ਦਿਓ, ਆਪਣੇ ਬੋਰਡ ਲਾ ਲਿਓ। ਮੈਂ ਤਾਂ ਉਹ ਹਾਂਜੀ।
ਤੁਸੀਂ ਇੱਕ ਜਵਾਬ ਦੇ ਦਿਓ, ਟੈਂਡਰ ਲੱਗ ਨਹੀਂ ਰਹੇ, ਬਜਟ ਤੁਸੀਂ ਪੇਸ਼
ਲੱਗ ਚੁੱਕੇ ਸੀ, ਟੈਕਨੀਕਲ ਬਿਡ ਹੋ ਚੁੱਕੀ ਸੀ, ਫਾਈਨੈਂਸ਼ੀਅਲ ਬਿਡ ਹੋ ਚੁੱਕੀ ਸੀ, ਟੈਕਨੀਕਲ ਇਹਨਾਂ ਨੇ ਜਾਣ ਬੁੱਝ ਕੇ ਨਹੀਂ ਕੀਤੀ।
ਟੈਂਡਰ ਖੁੱਲ ਨਹੀਂ ਰਹੇ।
ਨਹੀਂ, ਉਹ ਕਹਿੰਦੇ ਪੇਵਰਾਂ ਦੇ ਕਰਕੇ ਰੋਕਿਆ ਵੀ ਇਹ ਪੇਵਰਾਂ ਦੇ ਕੰਮ ਹੈ ਕਹਿੰਦਾ।
ਮੇਰੀ ਇੱਕ ਗੱਲ ਸੁਣੋ, ਉਹਨਾਂ ਨੂੰ ਕਹੋ ਮੈਂ ਲਾਨਾ ਸ਼ਰਤ 10-10 ਲੱਖ ਰੁਪਏ ਦੀ, ਪੇਵਰ ਮੈਂ ਦੱਸ ਦੂੰ ਪ੍ਰਾਈਵੇਟ ਕਿੱਥੇ ਪਾਉਂਦੇ, ਮੇਰਾ ਮੂੰਹ ਨਾ ਖੁਲ੍ਹਾਓ। ਕਿਹੜੀਆਂ ਕੋਠੀਆਂ ਦੇ ਵਿੱਚ ਪੇਵਰ ਪਏ ਮੈਂ ਦੱਸੂ। ਅਸੀਂ ਜਿੱਥੇ ਰਹਿੰਦੇ ਆਪਣੇ ਪੈਸੇ ਦੇ ਪਵਾਈ ਦੇ, ਕਿਹੜੀਆਂ ਕੋਠੀਆਂ 'ਚ ਲੱਖਾਂ ਰੁਪਇਆ ਮਿਊਨਿਸਪਲ ਕੌਂਸਲ ਦਾ ਖਰਚ ਹੋਇਆ, ਮੈਨੂੰ ਨਾ ਭੜਕਾਓ, ਨਾ ਬੁਲਾਓ ਮੰਤਰੀ ਸਾਹਿਬ। ਜਿੱਥੇ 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 ਤੁਸੀਂ ਹੁਣ ਵੀ ਸਿਫਾਰਸ਼ਾਂ ਲਾਣੇ, ਮੇਰੇ ਵਾਰਡ ਦੇ ਵਿੱਚ ਸਿਫਾਰਸ਼ ਲੱਗੀ ਜਾ ਰਹੀ ਕਿ ਨਜਾਇਜ਼ ਇੱਥੇ ਪੇਵਰ ਲਾਓ। ਮੈਂ ਉਹਨਾਂ ਨੂੰ ਫੇਰ ਕਹਿਤਾ ਵੀ ਨਜਾਇਜ਼ ਦੀ ਗੱਲ ਛੱਡੋ, ਸਾਡੇ ਭਰਾ ਐ ਲਾ ਦੇਣੇ ਪੇਵਰ। ਕਹਿੰਦੇ ਫੋਨ ਨਹੀਂ ਕਰਨਾ, ਧੱਕੇ ਨਾਲ ਲਵਾਣੇ, ਧੱਕੇ ਨਾਲ। ਮੈਂ ਉਹਨਾਂ ਨੂੰ ਵੀ ਕਹਿ ਦਿੰਦਾ ਆਪਾਂ ਨਹੀਂ ਲੱਗਣ ਦੇਣੇ ਧੱਕੇ ਨਾਲ ਕਿਤੇ। ਨਾਲੇ ਗੱਲ ਸੁਣੋ ਜੀ, ਜੇ ਲੋਕ ਸਾਡਾ ਸਿਰ ਪਾੜਦੇ ਵੀ ਗਲੀ ਨਹੀਂ ਬਣਨੀ, ਮੈਂ ਕਿਹਾ ਆਪਣੇ ਘਰ ਪੇਵਰ ਲਵਾਉਣਾ ਜਾ ਕੇ, ਲੋਕਾਂ ਦੀ ਡਿਮਾਂਡ ਤੇ ਪੇਵਰ ਲਾਣੇ। ਕੋਈ ਬੰਦਾ ਇੱਕ ਕਹਿ ਦੇਵੇ, ਨੰਗਲ ਸ਼ਹਿਰ ਦਾ ਵਾਸੀ, ਨੰਗਲ ਸ਼ਹਿਰ ਦਾ ਵਾਸੀ ਕਹਿਣਾ, ਬਾਹਰੋਂ ਆਇਆਂ ਦੀ ਨਹੀਂ ਗੱਲ ਕਰਦੇ, ਨੰਗਲ ਸ਼ਹਿਰ ਦਾ ਵਾਸੀ ਇੱਕ ਬੰਦਾ ਕਹਿ ਦੇਵੇ ਕਿ ਅਸੀਂ ਉਹਦੀ ਗਲੀ 'ਚ, ਅਸੀਂ ਉਹਦੇ ਘਰ 'ਚ ਜਾਂ ਅਸੀਂ ਉਹਦੇ ਮਕਾਨ ਦੇ ਆਲੇ ਦੁਆਲੇ ਉਹਦੀ ਬਿਨਾਂ ਇਜਾਜ਼ਤ ਤੋਂ ਪੇਵਰ ਲਾਏ, ਤੁਹਾਡੀ ਜੁੱਤੀ ਸਾਡੇ ਹਜ਼ਾਰ ਜੁੱਤੀਆਂ ਮਾਰਿਓ। ਇਹ ਥੋੜੀਆਂ ਜੇ ਲੋਕਾਂ ਦੀ ਡਿਮਾਂਡ ਆ ਪੇਵਰ ਲਾਣਾ, ਤੁਸੀਂ ਲੋਕਾਂ ਦੀਆਂ ਗਲੀਆਂ 'ਚ ਟੋਏ ਚਾਹੁੰਦੇ ਪਾਉਣ ਨੂੰ ਵੀ ਟੋਏ ਪਾ ਕੇ ਘੁੰਮਣ। ਤੁਸੀਂ ਪੰਜਾਬ ਦੀ ਇੱਕ ਸੜਕ ਤੇ ਰੁੱਕ ਲੁੱਕ ਨਹੀਂ ਪਾਈ, ਤੁਸੀਂ ਕੌਣ ਹੁੰਦੇ ਪੇਵਰ ਵਾਲੇ ਕਹਿਣ ਵਾਲੇ? ਪੇਵਰ ਨਹੀਂ ਹੈ, ਇਹਨਾਂ ਨੇ ਲੱਗਣ ਨਹੀਂ ਦੇਣੇ। ਘਰਾਂ 'ਚ ਤਾਂ ਇਹਨਾਂ ਦੇ ਪੇਵਰ ਲੱਗ ਰਹੇ,
ਤੁਹਾਡੀ ਨਗਰ ਕੌਂਸਲ ਦੇ ਜਿਹੜੇ ਆਊਟਸੋਰਸਿੰਗ ਕਰਮਚਾਰੀ ਲੋਕਾਂ ਦੇ ਘਰਾਂ 'ਚ ਕੰਮ ਕਰ ਰਹੇ, ਉਹਦੇ ਬਾਰੇ ਕੀ ਕਹਿਣਾ?
ਲੋਕਾਂ ਦੇ ਘਰਾਂ 'ਚ ਨਹੀਂ, ਕੋਠੀਆਂ 'ਚ ਵੀ ਕੰਮ ਕਰ ਰਹੇ, ਕੋਠੀਆਂ 'ਚ ਵੀ ਕੰਮ ਕਰ ਰਹੇ।
ਕੋਠੇ ਦੇ ਉਹਦੇ ਬਾਰੇ ਕੀ ਕਹਿਣਾ?
ਕਹਿਣਾ ਕਿਆ ਚਾਹੁੰਦੇ? ਸਾਡੀ ਕੋਈ ਸੁਣਦਾ? ਮੇਰੇ ਕਿਆ ਪੈਨ ਨਾਲ ਸਸਪੈਂਡ ਹੋ ਜਾਣੇ ਅਫਸਰਾਂ ਦੇ ਹੋਣੇ ਈਓ ਇਹਨਾਂ ਦੇ, ਐਮਈ ਇਹਨਾਂ ਦੇ। ਨਾ ਐਮਈ ਸਾਹਿਬ 2 ਸਾਲ ਮਹੀਨੇ ਤੋਂ ਛੁੱਟੀ ਆ, ਇੱਕ ਹੁਣ ਨਵੇਂ ਐਮਈ ਸਾਹਿਬ ਆ ਗਏ, ਉਹ ਆਂਦੇ ਹੀ ਨਹੀਂ।
ਇਹ ਕਿਹਦੇ ਇਸ਼ਾਰੇ ਪਰ ਬੰਦੇ ਜਾਂਦੇ?
ਉੱਪਰੋਂ ਮੰਤਰੀ ਸਾਹਿਬ, ਸਾਰੇ ਸਰਕਾਰ ਹੁਣ ਐਨੇ ਕੱਟੜ ਇਮਾਨਦਾਰਾਂ ਦੇ ਹੋ ਰਿਹਾ, ਕੱਟੜ ਬੇਈਮਾਨ ਤਾਂ ਅਸੀਂ ਆ। ਇਹਨਾਂ ਨੇ ਠੇਕਾ ਲਿਆ ਵਾ ਕੱਟੜ ਇਮਾਨਦਾਰੀ ਦਾ। ਇਸ ਕਰਕੇ ਮੈਂ ਅੱਜ ਠੰਡਾ ਰਹਿਣਾ ਚਾਹੁੰਦਾ ਸੀ, ਪਰ ਤੁਸੀਂ ਪੱਤਰਕਾਰ ਸਾਡੀ ਨਬਜ ਨੂੰ ਪਛਾਣਦੇ ਆ ਵੀ ਇਹ ਛੇਤੀ ਗਰਮ ਕਿੱਥੋਂ ਕਰਨਾ। ਪਰ ਮੇਰੀ ਕੁੱਲ ਮਿਲਾ ਕੇ ਬੇਨਤੀ ਇਹ ਆ ਕਿ ਜਿਹੜੇ ਪੇਵਰ ਅਸੀਂ ਲਾ ਰਹੇ, ਕਿਸੇ ਦੇ ਘਰ ਦੇ ਆਲੇ ਦੁਆਲੇ ਪੇਵਰ ਲਾਇਆ ਹੋਵੇ ਅਸੀਂ ਆਪਣੀ ਮਰਜ਼ੀ ਨਾਲ, ਮੈਂ ਤੁਹਾਨੂੰ ਕਿਹਾ ਜੁੱਤੀ ਸਿਰ ਨਹੀਂ ਕਿਹਾ, ਤੁਹਾਡੀ ਜੁੱਤੀ ਸਾਡੇ ਤੇ ਹਜ਼ਾਰ ਜੁੱਤੀਆਂ ਮਾਰਿਓ ਸਾਡਾ ਸਿਰ। ਪਰ ਲੋਕ ਕਹਿੰਦੇ ਅਸੀਂ ਲਾਣੇ ਆ, ਮੰਤਰੀ ਸਾਹਿਬ ਨੂੰ ਕਹੋ ਵੀ ਤੂੰ ਆ ਕੇ ਕਹੀ ਨਾ ਗਲੀਆਂ ਪੱਟ, ਅਸੀਂ ਲੋਕਾਂ ਦੇ ਲਾਣੇ ਆ ਜਿੱਥੇ ਲੋਕ ਕਹੋਗੇ ਸਾਨੂੰ।
ਪ੍ਰਧਾਨ ਜੀ, ਜਿਹੜੇ ਕੰਮ ਸਾਡੇ ਰੋਕੇ ਗਏ ਆ ਪੰਜਾਬ ਸਰਕਾਰ ਨੇ, ਕਿਆ ਉਹ ਸ਼ਹਿਰ ਦੀ ਖੂਬਸੂਰਤੀ ਨਾਲ ਜੁੜੇ ਹੋਏ ਆ ਸਾਰੇ?
ਹਾਂਜੀ, ਖੂਬਸੂਰਤੀ ਨਾਲ ਵੀ ਜੁੜੇ ਹੋਏ ਸ਼ਹਿਰ ਦੀ। ਮੇਰੀ ਗੱਲ ਸੁਣੋ, ਪਾਰਕਾਂ ਦੇ ਕੰਮ ਰੋਕ ਲਏ, ਸ਼ਹਿਰ ਦੇ ਜਿਹੜੇ ਨਵੀਨੀਕਰਨ ਦੇ ਰੋਕ ਲਏ, ਸ਼ਹਿਰ ਦੀਆਂ ਸੜਕਾਂ ਦੇ ਰੋਕ ਲਏ, ਸ਼ਹਿਰ ਦੀਆਂ ਜਿਹੜੀਆਂ ਗਲੀਆਂ ਟੁੱਟੀਆਂ ਉਹਨਾਂ ਦੇ ਰੋਕ ਲਏ, ਜਿੱਥੇ ਸੀਵਰੇਜ ਦੀ ਰਿਪੇਅਰ ਆ ਉਹ ਰੋਕ ਲਏ। ਇਹਨਾਂ ਨੂੰ ਕਹੋ ਜੇ ਤੂੰ ਰੋਕਣਾ ਹੀ ਹੈ ਕੰਮ, ਹੋਰ ਤਾਂ ਹੋਰ ਇਹਨਾਂ ਨੇ ਟੈਂਡਰ ਲਾ ਕੇ, ਯਾਰ ਤੁਸੀਂ ਆਪਣੇ ਬੰਦਿਆਂ ਨੂੰ ਟੈਂਡਰ ਦੇ ਲਓ। ਮੈਂ ਕਿਹਾ ਠੇਕੇਦਾਰੀ ਕਰਦਾ ਵੀ ਆਪਾਂ ਲੈਣੇ ਟੈਂਡਰ? ਸਾਡੇ ਕੋਲ ਨਹੀਂ ਟੈਂਡਰ ਟੂੰਡਰ ਦੀ ਲੋੜ, ਨਾਲੇ ਆ ਕੁੱਤੇ ਕੰਮ ਸਾਡੇ ਕੋਲ ਨਹੀਂ ਹੁੰਦੇ ਵੀ ਕਮਿਸ਼ਨ ਉਹਨੂੰ ਦੋ, ਕਮਿਸ਼ਨ ਉਹ ਤੋਂ ਲੈ ਲਓ। ਸਾਨੂੰ ਸਭ ਪਤਾ ਕਿਹੜੀਆਂ ਕੋਠੀਆਂ 'ਚ ਟੈਂਡਰ ਲੱਗੇ ਹੋਏ ਆ, 15 ਕਿਲੋਮੀਟਰ ਦੇ ਆਲੇ ਦੁਆਲੇ ਕਿਹੜੀ ਕੋਠੀ 'ਚ ਕਿਹੜਾ ਖਰਚ ਹੋਇਆ, ਸਾਨੂੰ ਪਤਾ। ਨਾ ਬੁਲਵਾਓ, ਅਸੀਂ ਉਦਣ ਬੋਲਾਂਗੇ ਜਦੋਂ ਤੁਸੀਂ ਸਾਡੇ ਤੇ ਨਿੱਜੀ ਹੋਵੋਗੇ। ਹੋਰ ਕੁਛ ਜੀ? ਹਾਂਜੀ, ਮੈਂ ਉਹ ਬੇਨਤੀ ਪਿਛਲੀ ਵਾਰ ਕਿਹਾ ਤਾਂ ਚੀਫ 'ਚ, ਮੈਂ ਉਹ ਇੱਕ ਗੱਲ ਤੁਹਾਨੂੰ ਕਹਿਣਾ, ਜਿਹੜੇ ਤੁਸੀਂ ਕਹਿੰਦੇ ਰੋਕੇ ਵੇ, ਮੇਰੀ ਪਾਰਕ ਹੈ 8 ਨੰਬਰ ਵਾਰਡ ਦੇ ਵਿੱਚ, ਦੋ ਰੇਲਿੰਗਾਂ ਲੱਗ ਗਈਆਂ, ਹੋਰ ਰੋਕ ਲੀਆਂ। ਨਾ ਫੁੱਟਪਾਥ ਬਣਨ ਦਿੰਦੇ, ਨਾ ਝੂਲੇ ਲੱਗਣ ਦਿੰਦੇ, ਨਾ ਘਾਹ ਲੱਗਣ ਦਿੰਦੇ। ਉਹ ਪਾਰਕ ਯੂਜ਼ ਦੱਸਾਂ ਕਿਹਨੇ ਕਰਨੀ? ਟੋਟਲ ਤੇ ਟੋਟਲ ਡਾਊਨ ਟ੍ਰੋਡਨ ਪੀਪਲ ਨੇ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਬੰਦੇ ਆ। ਉਹਨਾਂ ਵਿਚਾਰੇ ਗਰੀਬਾਂ ਦੇ ਨਿਆਣਿਆਂ ਨੂੰ ਉਦਣ ਇੰਨੀ ਖੁਸ਼ੀ ਹੋਈ ਜਿੱਦਣ ਉੱਥੇ ਰੇਤਾ ਗਿਰਿਆ, ਪਰ ਮੰਤਰੀ ਸਾਹਿਬ ਨੇ ਉਹ ਵੀ ਕੰਮ ਰੋਕਤਾ ਮੇਰੀ ਪਾਰਕ ਦਾ, ਕਹਿੰਦੇ ਉੱਥੇ ਨਹੀਂ ਹੋਣਾ। ਮੰਦਰਾਂ ਦੇ ਕੰਮ ਰੋਕਤੇ, ਗੁਰਦੁਆਰਿਆਂ ਦੇ ਕੰਮ ਰੋਕਤੇ, ਸਰਾਵਾਂ ਦੇ ਕੰਮ ਰੋਕਤੇ, ਜਲਫਾ ਮਾਤਾ ਮੰਦਰ ਦੇ ਰੋਡ ਦਾ ਕੰਮ ਰੁਕਿਆ ਹੋਇਆ, ਹਜੇ ਟੈਂਡਰ ਨਹੀਂ ਹੋ ਰਿਹਾ। ਜਿਹੜਾ ਆ ਫੋਕਲ ਪੁਆਇੰਟ ਦਾ ਕੰਮ ਰੋਕਤਾ। ਹੁਣ ਅਸੀਂ ਕੀ ਕਹੀਏ? ਇਹ ਸਾਡੇ ਘਰ ਨੂੰ ਜਾਂਦੀਆਂ ਗਲੀਆਂ ਜਿੱਥੇ ਰੋਕੇ ਹੋਏ ਆ BBMB the. Of the record ਅਸੀਂ 10 ਦਿਨ ਮਸ਼ੀਨ ਉੱਥੇ ਖੜਾ ਰੱਖੀ, 10 ਦਿਨ। ਵਾਰਡ ਵਾਸੀਆਂ ਨੂੰ ਪੁੱਛ ਲਿਓ। ਅਸੀਂ ਕੀ ਕਰੀਏ ਜੀ? ਸਾਡੇ ਪੈਸੇ ਨਹੀਂ ਦੇਣ ਲੱਗੇ। ਸਾਨੂੰ ਤਾਂ BBMB ਵੀ ਨਹੀਂ ਕੰਮ ਕਰਨ ਦਿੰਦੀ ਉੱਥੇ, ਕਹਿੰਦੀ ਤੁਸੀਂ ਨਹੀਂ ਕੰਮ ਕਰਨਾ। ਜਿਹੜਾ ਡੀਜ਼ਲ ਪੈਟਰੋਲ ਅਸੀਂ ਪੂਰਾ ਕਰਨਾ ਉੱਥੇ 10 ਦਿਨ ਮਸ਼ੀਨ ਲਾ ਕੇ, ਫਿਰ ਆਰਟੀਏ ਮੰਗਣ ਲੱਗ ਪੈਂਦੇ, ਇੱਥੇ ਡੀਜ਼ਲ ਕਿੰਨਾ ਲੱਗਿਆ ਦਾ। ਅਸੀਂ ਕਿਹੜਾ ਘਰ ਦੀਆਂ ਗੱਡੀਆਂ ਚਲਾਈਆਂ ਡੀਜ਼ਲ ਨਾਲ? ਕਹਿਣ ਦਾ ਮਤਲਬ ਕੰਮ BBMB ਦਾ ਹੈ, ਨਾ ਕੌਂਸਲ ਕਰਦੀ, ਨਾ BBMB ਕਰਦੀ।
ਜੇ BBMB ਦੇ ਏਰੀਏ ਵਿੱਚ ਕੋਰਟ ਕੰਪਲੈਕਸ ਵੱਡਾ ਬਣ ਸਕਦਾ, ਚਲੋ ਸਾਰਿਆਂ ਦੀ ਸਹੂਲਤ ਲਾਏ।
ਕੋਰਟ ਕੰਪਲੈਕਸ ਸਾਡਾ ਵੱਡਾ ਨਹੀਂ ਜੀ ਬਣਿਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਉਹ ਜਿਹੜਾ ਕੋਰਟ ਕੰਪਲੈਕਸ ਦਾ ਹੈ, ਆਨਰੇਬਲ ਹਾਈ ਕੋਰਟ ਦੀ ਜਿਹੜੀ ਬਿਲਡਿੰਗ ਹੈ, ਟਾਊਨ ਪਲੈਨਿੰਗ, ਉਹਨਾਂ ਦੀ ਜਿਹੜੀ ਕਮੇਟੀ ਹੈ, ਉੱਥੋਂ ਫੰਡ ਆਉਂਦਾ, ਉਹ PWD ਦਾ, ਕੌਂਸਲ ਨਹੀਂ ਦਿੰਦਾ।
ਨਾਲੇ ਤੁਸੀਂ ਕਹਿੰਦੇ 50 ਲੱਖ ਰੁਪਈਆ ਨੰਗਲ ਨਗਰ ਕੌਂਸਲ ਲਗਾ ਦਿੰਦੇ,
50 ਲੱਖ ਨਗਰ ਕੌਂਸਲ ਨੰਗਲ ਨੇ ਨਹੀਂ ਪਾਰਕਿੰਗ ਲਈ ਬੇਸਿਕ। ਜੇ ਕਚਹਿਰੀ ਇੱਥੇ ਆ ਗਈ ਨੰਗਲ ਦੇ ਵਿੱਚ ਤਾਂ ਮਾੜੀ ਗੱਲ ਤਾਂ ਨਹੀਂ।
ਚੰਗੀ ਗੱਲ ਅਸੀਂ ਪਹਿਲੇ ਕਿਹਾ ਚੰਗੀ ਗੱਲ ਹੈ,
ਮੇਰੀ ਗੱਲ ਸੁਣੋ, ਰਿਕਸ਼ੇ ਵਾਲੇ ਦਾ ਕੰਮ ਵੀ ਚੱਲਿਆ ਇੱਥੇ, ਚਾਹ ਵਾਲੇ ਦਾ ਕੰਮ ਵੀ ਚੱਲਿਆ ਇੱਥੇ, ਲੋਕਾਂ ਨੂੰ ਵੀ ਸੌਖਾ ਹੋ ਗਿਆ, ਘਰੋਂ ਪਰੌਂਠੇ ਖਾ ਕੇ ਜਦੇ ਆ ਕੇ ਫੇਰ ਮੁੜ ਕੇ ਚਾਹ ਪੀਣ ਚਲੇ ਜਾਂਦੇ ਵੀ ਤਰੀਕ ਪਾਉਂਗੀ ਹੁਣ ਆਪਾਂ ਆ ਜੂਗੇ।
ਚੰਗੀ ਗੱਲ ਅਸੀਂ ਚੰਗੀ ਗੱਲ ਕਹੀ ਨਾ ਜੀ।
ਸਾਰਿਆਂ ਨੂੰ ਹੋਇਆ ਨਾ। ਤੇ ਚੰਗੀ ਗੱਲਾਂ ਤੇ ਇਹਨੂੰ ਤਾਂ ਉੱਥੇ ਵੀ ਰੋਕਤਾ। ਜਿਹੜਾ ਉਹ ਖੜਾ ਹੋਇਆ ਉੱਪਰ ਜਿਹੜਾ ਸ਼ੈੱਡ ਹੈ, ਉਹਦੇ ਆਲੇ ਦੁਆਲੇ ਦੀ ਜਿਹੜੀ ਬਾਉਂਡਰੀ ਹੈ, 8.5 ਲੱਖ ਰੁਪਈਆ ਪਾਸ ਕਰਾਇਆ ਹੋਇਆ, ਮੰਤਰੀ ਸਾਹਿਬ ਹੋਣ ਨਹੀਂ ਦਿੰਦੇ। ਬੇਨਤੀ ਹੈ, ਪ੍ਰਾਈਮੋ ਕੈਬਲ ਜਿਹੜੀ ਕੈਮੀਕਲ ਹੈ ਨਾ, ਉਹਨਾਂ ਨੂੰ ਤੁਹਾਡੇ ਰਾਹੀਂ ਦੱਸਦਾ ਵੀ ਤੁਹਾਡੀ ਕੈਮੀਕਲ ਅਸੀਂ ਪੂਰਾ ਬਣਾਉਂਗੇ ਆਉਣ ਵਾਲੇ 10 ਦਿਨਾਂ ਤੱਕ ਵੀ ਜਿਹੜੀਆਂ ਕੰਧਾਂ ਤੁਹਾਡੀ ਕੌਂਸਲ ਵੱਲ ਤੇ ਹੈ, ਕੌਂਸਲ ਵੱਲ ਤੇ ਨਹੀਂ ਹੈ, ਰੈਵਨਿਊ ਦੇ ਵਿੱਚ ਰਿਕਾਰਡ ਦੇ ਵਿੱਚੋਂ ਕਿਹਦਾ ਕੰਮ ਹੈ, ਜ਼ਮੀਨ ਹੈ, ਮੈਂ ਇਹਦੇ ਬਾਰੇ ਰੈਵਨਿਊ ਵਾਲੇ ਜ਼ਿਆਦਾ ਦੱਸ ਸਕਦੇ, ਸਾਡਾ ਘੱਟ ਹੈ, ਠੀਕ ਹੈ ਨਾ।
ਕੌਂਸਲ ਵੱਲ ਤੇ ਕੀ ਕਰ ਰਹੇ ਹੋ?
ਅਸੀਂ ਕੀ ਹੈ, ਮੇਰੀ ਬੇਨਤੀ ਹੈ,
ਸਰ, 3 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਗੇਟ ਉੱਥੇ ਆਏ ਨੂੰ, ਤੁਸੀਂ ਅੱਜ ਤੱਕ ਕੀ ਕੀਤਾ, ਇਹਦਾ ਜਵਾਬ ਦਿਓ ਜੀ।
ਅੱਜ ਤੋਂ ਬਾਅਦ ਕਰ ਦਾਂਗੇ, ਢਾਹ ਦਾਂਗੇ। ਹੋਰ ਇਹ ਸੁਝਿਆ ਤਾਂ ਫਿਰ ਕਹਿਣਾ ਮੇਰੀ ਮਿਊਨਿਸਪਲ ਕੌਂਸਲ ਪੈਸਾ ਲਾ ਕੇ ਹੁਣ ਢਾਣ ਚਲੇਗੀ। ਆਪਾਂ ਰੈਵਨਿਊ
ਸਰ, ਗੇਟ ਉਹਨੇ ਕਬਜ਼ਾ ਕੀਤਾ ਹੋਇਆ ਸਰ।
ਰਿਕਾਰਡ ਤੋਂ ਹੀ ਕਬਜ਼ਾ ਪਤਾ ਕਰੂੰਗੇ ਨਾ ਜੀ।
1 ਕਰੋੜ ਕੌਂਸਲ ਦਾ ਖਰਚਾ ਵੀ ਹੈ, ਜਿੱਥੇ ਤੱਕ ਚਰਚਾ ਹੈ ਜੀ ਕਿ 1 ਕਰੋੜ ਕੌਂਸਲ ਨੇ ਲਗਾਇਆ ਉੱਥੇ ਸਜਾਵਟ
ਹਾਂਜੀ, ਦੇਖੋ
ਡੰਗਾ ਲਾਉਣ
ਕਰਨ ਲਈ।
ਮੇਰੀ ਇੱਕ ਗੱਲ ਸੁਣੋ,
ਵਾਸਤੇ, ਸੜਕ ਬਣਾਉਣ ਵਾਸਤੇ ਕੌਂਸਲ ਨੇ ਬਣਾਈ, ਕਬਜ਼ਾ ਕੀਤਾ ਪ੍ਰਾਈਮੋ ਨੇ।
ਕਿਉਂ ਨਹੀਂ ਐਕਸ਼ਨ ਲਿਆ ਗਿਆ, ਕੋਈ ਕਾਰਵਾਈ ਕੀਤੀ ਹੈ ਤੱਕ?
ਮੇਰੀ ਇੱਕ ਗੱਲ ਸੁਣੋ, ਪ੍ਰਾਈਮੋ ਕੈਮਲ ਇਹ ਕਬਜ਼ਾ ਤਾਂ ਛੋਟਾ ਹੈ, ਜਿਹੜਾ ਸਾਡੇ ਸ਼ਹਿਰ ਦੀ ਜ਼ਮੀਨ ਤੇ ਸਸਤੀ ਫੈਕਟਰੀ ਖਰੀਦ ਕੇ ਮਹਿੰਗੀਆਂ ਤਨਖਾਹਾਂ ਕਰਕੇ ਉਹ ਉਜਾਗਰ ਕਰਾਂਗੇ ਅਸੀਂ ਆਉਣ ਵਾਲੇ ਦਿਨਾਂ 'ਚ। ਉਹ ਵੱਡਾ ਹੈ ਕਿ ਜਿੱਦਣ ਫੈਕਟਰੀ ਖਰੀਦਣੀ ਸੀ ਉਦਣ ਉਹਦੇ ਸ਼ੇਅਰ ਡਾਊਨ ਤੇ, ਹੁਣ ਆਪਣੀਆਂ ਤਨਖਾਹਾਂ ਹੀ ਇੰਨੀਆਂ ਵੱਧ ਗਈਆਂ, ਇੰਨੀ ਤਾਂ ਫੈਕਟਰੀ ਨਹੀਂ ਜਿੰਨੀਆਂ ਤਨਖਾਹਾਂ ਲੈ ਗਏ। ਉਹਨਾਂ ਨੂੰ ਦੱਸੂਗੇ ਅਸੀਂ ਵੀ ਉਹਨਾਂ ਦੀ ਸਾਂਝ ਕਿਹਦੇ ਨਾਲ ਹੈ, ਉਹਨਾਂ ਦੀ ਕੋਠੀਆਂ ਦੀ ਜਿਹੜੀ ਕੰਧ ਹੈ ਉਹ ਛੋਟੀ ਕਿੱਦਾਂ ਹੋ ਰਹੀ ਕੱਟੜ ਇਮਾਨਦਾਰਾਂ ਤੇ ਆਪਸ ਦੇ ਵਿੱਚ, ਉਹ ਛੋਟੀ ਹੋ ਰਹੀ, ਬਹੁਤ ਛੋਟੀ ਹੋ ਰਹੀ।
ਪਰ
ਪਹਿਲਾਂ ਐਡੀ ਕੰਧ ਸੀ, ਹੁਣ ਇੱਕ ਇੱਧਰ ਪਾਸੇ ਕੱਟੜ ਇਮਾਨਦਾਰ ਹੈ, ਇੱਧਰ ਪਾਸੇ ਉਹਨਾਂ ਦਾ ਮਾਲਕ ਬੈਠਾ, ਉਹ ਕੰਧਾਂ ਹੋਰ ਛੋਟੀਆਂ ਹੋਈ ਜਾਂਦੀਆਂ। ਫਿਰ ਉਹ ਛੋਟੀ ਕਰੂੰਗੇ ਆਪਾਂ, ਵੱਡੀ ਕਰੂੰਗੇ ਉਹ ਕੰਧ।
ਲੋਕ ਇੰਤਜ਼ਾਰ ਕਰ ਰਹੇ ਆ, ਅਗਲੀ ਹਾਊਸ ਮੀਟਿੰਗ ਦੇ ਵਿੱਚ ਇਹ ਮੁੱਦਾ ਵੀ ਆਏਗਾ ਕਿ ਕੌਂਸਲ ਨੇ ਪੂਰਾ ਐਕਸ਼ਨ ਲਿਆ ਤੇ ਆਪਣਾ ਕਬਜ਼ਾ ਛੁਡਵਾਇਆ।
ਦੇਖੋ, ਇਹਦੇ ਬਾਰੇ ਪਹਿਲਾਂ ਰੈਵਨਿਊ ਨੂੰ ਪਤਾ ਕਰ ਲੈਣ ਦਿਓ, ਆਪਾਂ ਉੱਦਾਂ ਹੀ ਬੋਲ ਜੀਏ, ਮੈਂ ਵਕੀਲ ਹਾਂ, ਕਿਉਂਕਿ ਰੈਵਨਿਊ ਰਿਕਾਰਡ ਤੋਂ ਬਿਨਾਂ ਪਤਾ ਨਹੀਂ ਲੱਗਣਾ ਸਾਡੀ ਹੈ ਕੌਂਸਲ ਕਿਹਦੀ ਹੈ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਪਤਾ ਕਰ ਲੈਣ ਦਿਓ।
ਇੱਕ ਬੜਾ ਗੰਭੀਰ ਮੁੱਦਾ ਇਹ
ਮੈਂ ਉਹੀ ਕਹਿੰਦਾ ਕੱਟੜ ਇਮਾਨਦਾਰਾਂ ਨੂੰ ਪੁੱਛਣਾ ਪੈਣਾ, ਫਿਰ ਤੁਸੀਂ ਕਹਿ ਦੇਣਾ ਔਖਾ ਹੋ ਜਾਣਾ ਵੀ ਕੱਟੜ ਇਮਾਨਦਾਰਾਂ ਨੂੰ ਪੁੱਛੋ ਵੀ 2022 ਤੋਂ ਬਾਅਦ ਇੱਕ ਆਰਟੀਆਈ ਆ ਵੀ ਭਰ ਲਓ ਵੀ ਕਿੰਨੇ ਕਬਜ਼ੇ ਹੋਏ, ਕਿਹਦੇ ਹੋਏ। ਗਰੀਬ ਦਾ ਕਹਿ ਢਾਉਣ ਚਲੇ ਜਾਂਦੇ, ਜਿਹੜੇ 20 ਸਾਲ ਤੋਂ 30 ਤੋਂ ਰਹਿ ਰਿਹਾ, ਜਿਹੜਾ ਨਵਾਂ ਬਣਾਉਂਦੇ ਉਹਨੂੰ, ਇਸ ਲਈ ਕੱਟੜ ਇਮਾਨਦਾਰ ਨੂੰ
ਬਜਟ ਦੀ ਦੱਸ ਦਿਓ, ਲੋਕਾਂ ਨੂੰ ਫਾਇਦਾ ਹੋਏਗਾ ਜੀ ਇਹਦਾ?
ਹਾਂ, ਇੱਕ ਵਾਰ ਰਿਪੀਟ ਕਰ ਦਿਓ ਸਾਰਾ ਕੁਝ ਪੂਰੇ ਬਜਟ ਦਾ।
ਲੋਕ। ਮੈਂ ਬਜਟ ਦਾ ਇੱਕ ਲਾਸਟ, ਹਾਂ ਮੈਂ ਉਹ ਦੱਸਦਾ ਲਾਸਟ ਐਡ,
ਡਿਵੈਲਪਮੈਂਟ ਦਾ ਦੱਸ ਦਿਓ ਨਾ ਅਲੱਗ, ਡਿਵੈਲਪਮੈਂਟ ਦਾ ਇੱਕ ਫਾਇਦਾ ਹੋਏਗਾ ਜੀ ਤਾਂ ਇਹ ਦੱਸ ਦਿਓ।
ਜਿਹੜੀ ਬਜਟ ਦੇ ਵਿੱਚ ਜਿਹੜਾ ਅੱਜ ਨਗਰ ਕੌਂਸਲ ਨੰਗਲ ਨੇ 115 ਕਰੋੜ ਰੁਪਏ ਦਾ ਬਜਟ ਪਾਸ ਕੀਤਾ, ਜਿਹਦੇ ਵਿੱਚ ਤਜਵੀਜ਼ਸ਼ੁਦਾ ਆਮਦਨ ਹੈ ਜਿਹੜੀ ਸਾਡੀ 71 ਲੱਖ ਰੁਪਈਆ, 71 ਲੱਖ ਰੁਪੀਸ ਅਸੀਂ ਆਸ ਹੈ ਕਿ ਕਲੈਕਸ਼ਨ ਕਰਨੀ ਸਾਡੀ ਇਨਕਮ ਹੋਏਗੀ, ਨਹੀਂ 70 ਕਰੋੜ 1 ਕਰੋੜ ਰੁਪੀਸ। ਉਹ ਤੋਂ ਬਾਅਦ ਜਿਹੜੀ ਸਾਡੀ ਆਪਣਾ ਅੱਜ ਤੱਕ ਦਾ ਸਾਡੇ ਕੋਲ ਬਕਾਇਆ ਸੀ, ਸਾਡੇ ਕੋਲ ਜਿਹੜਾ ਪੈਸਾ ਬਚਿਆ ਹੋਇਆ 44 ਕਰੋੜ ਰੁਪਈਆ, 145 115 ਕਰੋੜ ਦਾ ਟੋਟਲ ਬਜਟ ਹੈ। ਤੇ ਜਿਹੜੀ ਸਾਡਾ ਖਰਚੇ ਆਉਣ ਵਾਲੇ ਸਮੇਂ 'ਚ ਅਸੀਂ ਕਿੱਥੇ ਕਿੱਥੇ ਖਰਚਣਾ, ਅਮਲੇ ਤੇ ਅਸੀਂ ਜਿਹੜਾ ਸਟਾਫ ਮੈਂਬਰਸ ਤੇ ਜਾਂ ਹੋਰ ਗੱਲਾਂ ਤੇ 41 ਕਰੋੜ ਰੁਪਈਆ ਖਰਚਣਾ, ਕੰਟੀਜੈਂਸੀ ਫੰਡਸ ਤੇ ਅਸੀਂ 3 ਕਰੋੜ 80 ਲੱਖ ਰੁਪਈਆ ਖਰਚਣਾ, ਵਿਕਾਸ ਦੇ ਕੰਮਾਂ ਲਈ 32 ਕਰੋੜ ਰੁਪਈਆ ਖਰਚਣਾ, ਤੇ ਉਹ ਤੋਂ ਬਾਅਦ ਕੁੱਲ ਜੋੜ 77 ਕਰੋੜ ਦਾ ਸਾਡਾ ਖਰਚਾ ਹੈ। ਉਹ ਖਰਚੇ ਤੋਂ ਬਾਅਦ ਅਗਲੇ ਸਾਲ ਇਹਨਾਂ ਮਿੰਟਾਂ 'ਚ ਇਹਨਾਂ ਨੇ ਐਡਮਿਨਿਸਟ੍ਰੇਟਰ ਲਾ ਕੇ ਫਿਰ ਅਗਲੀ ਵਾਰ ਨੂੰ ਕਰਨਾ ਕੰਮ ਕਾਲਾ ਜੋ ਕੱਟੜ ਇਮਾਨਦਾਰੀ ਵਾਲਾ ਸਾਰਾ ਇਮਾਨਦਾਰ, ਅੱਗੇ ਸਾਡੀ ਕੌਂਸਲ ਤੋਂ ਬਾਅਦ ਇਮਾਨਦਾਰੀ ਸ਼ੁਰੂ ਹੋ ਜਾਣੀ ਹੈ। ਇੱਥੇ ਇੰਟਰਵਿਊ ਕਰ ਲਿਓ, ਆਪਾਂ ਤਾਂ ਆਪਣੇ ਸੋਸ਼ਲ ਮੀਡੀਆ ਤੇ ਜਿੰਨੇ ਕਿ ਸਾਡੇ ਵਿਊਅਰਸ ਆ ਉਹ ਦੇਖਦੇ ਰਹਿੰਦੇ ਵਿਚਾਰੇ, ਸਾਡੇ ਆਪ ਆਪਸ 'ਚ ਲੱਗੇ ਰਹੀਦਾ, ਕਿਸੇ ਦੇ ਇੰਟਰਵਿਊ ਕਰ ਲਿਓ।
ਕੁਛ।
ਅਸੀਂ ਇਹਨਾਂ ਬਾਰੇ ਇਸ਼ੂ ਚੱਕ ਚੁੱਕੇ, ਅਸੀਂ BBMB ਨੂੰ ਵੀ ਮਿਲ ਚੁੱਕੇ। ਇਹ central government, Punjab government, Haryana government ਤੇ ਰਾਜਸਥਾਨ ਗਵਰਨਮੈਂਟ ਦੀ ਪਾਰਟਨਰ ਸਟੇਟਸ ਹੈ। ਸਾਰਾ ਫੈਸਲਾ ਬੋਰਡ ਕਰਦਾ। ਬੋਰਡ ਇਹ ਚਾਹੁੰਦਾ ਵੀ ਸਾਡਾ ਸ਼ਹਿਰ ਧਵਸਤ ਹੋ ਜਾਵੇ। ਬੋਰਡ ਨੂੰ ਪਤਾ ਹੀ ਨਹੀਂ, ਆਂਦੇ ਵੇਲੇ ਬੋਰਡ ਦੇ ਅਫਸਰਾਂ ਨੂੰ ਸਿਰਫ ਸਤਲੁਜ ਸਦਨ ਦਿਖਦਾ, ਉੱਥੇ ਘਾਹ ਬਹੁਤ ਸੋਹਣਾ ਲੱਗਿਆ ਵਾ, ਬਹੁਤ ਸੋਹਣੇ ਚੀਲ ਦੇ ਦਰਖਤ ਆ, ਉਹਨਾਂ ਨੂੰ ਲੱਗਦਾ ਵੀ ਸਾਰਾ ਨੰਗਲ ਏਦਾਂ ਦਾ। ਪਰ ਮੈਂ ਬੋਰਡ ਦੇ ਅਧਿਕਾਰੀਆਂ ਨੂੰ, ਖਾਸ ਕਰਕੇ BBMB chairman ਸਾਹਿਬ ਨੂੰ ਤੇ ਜਿਹੜੇ ਸਾਡੇ ਇਸ ਟਾਈਮ ਕੇਂਦਰੀ ਸਰਕਾਰ 'ਚ ਬੈਠੇ, ਹਰ ਮੀਟਿੰਗ ਉਹਨਾਂ ਦੀ ਸਤਲੁਜ ਸਦਨ ਦੇ ਵਿੱਚ ਹੁੰਦੀ, ਉਹਨੂੰ ਕਹੋ ਵੀ ਸਤਲੁਜ ਸਦਨ ਤੋਂ ਬਾਹਰ ਨਿਕਲ ਕੇ ਜਿੱਥੇ ਟੁੱਟੀਆਂ ਹੋਈਆਂ ਕੋਠੀਆਂ ਉੱਥੇ ਮੀਟਿੰਗ ਕਰੋ। ਫਿਰ ਆਪਣਾ ਕੇਂਦਰੀ ਮੰਤਰੀ ਐਨਰਜੀ ਮਿਨਿਸਟਰ ਨੂੰ ਕਹੋ ਵੀ ਆਹ ਸਾਡੇ ਸ਼ਹਿਰ ਨੂੰ ਨਾ ਖੰਡਰ ਬਣਨ ਦਿਓ, ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਉਹਨਾਂ ਦੀ ਗੱਲ ਛੱਡੋ, ਹੁਣ ਇਹਨੂੰ ਬਚਾ ਲਓ, ਲੀਜ਼ ਤੇ ਦੇ ਦਿਓ ਲੋਕਾਂ ਨੂੰ ਮਕਾਨ, ਜਿਵੇਂ NFL ਨੇ ਦਿੱਤੇ, ਜਾਂ ਹੋਰ ਕੋਈ ਡਿਵੈਲਪਮੈਂਟ ਕਰ ਲਓ। ਇਹ ਕੇਂਦਰ ਸਰਕਾਰ ਨੇ ਕਰਨਾ, ਸਾਡੀ ਆਵਾਜ਼ ਪਹੁੰਚਾ ਦਿਓ, ਸਾਡੀ ਕੋਈ ਸੁਣਦਾ ਨਹੀਂ।